ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਕਿਰਨਦੀਪ ਕੌਰ ਦੁਆਰਾ ਲਿਖੇ ਗਏ ਨਾਵਲ ਪਵਿੱਤਰ ਮੁਹੱਬਤ ਦਾ ਭਾਗ 11ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਾਉਣੀ ਦੀ ਫਸਲ ਤਾਂ ਖਰਾਬ ਹੋ ਗਈ ਸੀ, ਪਰ ਹਾੜ੍ਹੀ ਦੀ ਫਸਲ ਬੀਜਣ ਲਈ ਜ਼ਮੀਨ ਵੱਤਰ ਨਹੀਂ ਸੀ। ਲੋਕ ਇੰਨੇ ਬੇਵਸ ਹੋ ਗਏ ਸਨ ਕਿ ਕੋਈ ਉਹਨਾਂ ਦੀ ਬਾਂਹ ਫੜਨ ਵਾਲਾ ਨਹੀਂ ਸੀ। ਰੱਬ ਵੀ ਜਾਪਦਾ ਸੀ ਕਿਧਰੇ ਲੰਮੀਆਂ ਤਾਣ ਕੇ ਸੋ ਗਿਆ ਸੀ। ਡਾਢੇ ਨੂੰ ਕਿਸਾਨਾਂ ਤੇ ਮਜ਼ਦੂਰਾਂ ਉੱਪਰ ਪੂਰਾ ਤਰਸ ਨਹੀਂ ਆ ਰਿਹਾ ਸੀ। ਸਰਕਾਰਾਂ ਨਾਂ ਦੀ ਕੋਈ ਚੀਜ਼ ਨਹੀਂ ਸੀ। ਪਟਵਾਰੀ ਆਉਂਦਾ ਸੀ, ਖਰਾਬੇ ਦੀ ਗਰਦਾਵਰੀ ਕਰਕੇ ਮੁੜ ਜਾਂਦਾ ਸੀ। ਕਿਸੇ ਦੇ ਪੱਲੇ ਧੇਲਾ ਨਹੀਂ ਪਾਇਆ। ਨਸੀਬ ਸਾਰੇ ਟੱਬਰ ਨੂੰ ਹੌਸਲਾ ਦਿੰਦੇ, ਚਰਨੋਂ ਦੋਹੇਂ ਜਵਾਕਾਂ ਨੂੰ ਸਾਂਭਦੀ, ਤਿੰਨੇ ਭਰਾ ਬੇਵਸੀ ਦੀ ਹਾਲਤ 'ਚ ਖੇਤ ਜਾਂਦੇ, ਪਰ ਨਿਰਾਸ਼ ਹੋ ਮੁੜ ਆਉਂਦੇ। ਚਰਨਾ ਸਾਰਿਆਂ ਨੂੰ ਹੌਸਲਾ ਦਿੰਦਾ ਕਿ ਰੱਬ ਨੇ ਜਿਵੇਂ ਇਹ ਮਾਰ ਪਾਈ ਆ, ਉਹ ਆਪੇ ਕੱਢੂ। ਕਹਿੰਦੇ ਨੇ 12 ਸਾਲਾਂ ਬਾਅਦ ਰੱਬ ਰੂੜੀ ਦੀ ਵੀ ਸੁਣ ਲੈਂਦਾ ਏ। ਸਮਾਂ ਪਾ ਕੇ ਥੋੜ੍ਹੇ ਜਿਹੇ ਹਾਲਾਤ ਸੁਧਰ ਗਏ। ਧਰਤੀ ਦੀ ਕੁੱਖ ਵਿੱਚ ਪੱਠਾ ਉੱਗਣ ਲੱਗ ਪਿਆ ਤੇ ਬੀਜਾਂ ਨੂੰ ਬੋਣ ਦੇ ਹਾਲਾਤ ਬਣ ਗਏ। ਸਰਕਾਰਾਂ ਦੀ ਲੋਕਾਂ ਪ੍ਰਤੀ ਬੇਰੁਖੀ ਵੀ ਥੋੜ੍ਹੀ ਬਹੁਤ ਆਸ ਵਿੱਚ ਬਦਲਣ ਲੱਗੀ। ਇਹ ਸਾਰੀ ਪ੍ਰਕਿਰਿਆ ਨੂੰ 8-10 ਮਹੀਨੇ ਲੱਗ ਗਏ। ਜ਼ਿੰਦਗੀ ਫੇਰ ਸਹੀ ਰਾਹ ਤੇ ਆਉਣ ਲੱਗੀ। ਨਿਰਾਸ਼ਾ ਦੀਆਂ ਆਸਾਂ ਨੂੰ ਬੂਰ ਪੈਣ ਲੱਗਿਆ। ਮੁਰਝਾ ਗਏ ਚਿਹਰਿਆਂ ਤੇ ਰੌਣਕ ਦਿਖਾਈ ਦੇਣ ਲੱਗੀ। ਬਚੀ ਖੁਚੀ ਕਮਾਦ ਦੀ ਫਸਲ ਨਾਲ ਲੋਕਾਂ ਨੂੰ ਰਾਹਤ ਮਿਲੀ। ਮੌਸਮ ਨੇ ਕਰਵਟ ਲਈ, ਬਸੰਤ ਰੁੱਤ ਆਈ। ਫੁੱਲਾਂ ਨੂੰ ਖਿੜਨਾ ਭਲਾ ਕੌਣ ਸਿਖਾਉਂਦਾ, ਇਹ ਕੁਦਰਤ ਹੀ ਜਾਣੇ। ਸੰਤੋਖ, ਬਲਵੀਰ, ਨੈਬਾ ਨੇ ਚਰਨਾ ਡੰਗਰਾਂ ਨਾਲ ਡੰਗਰ ਹੋਏ ਜ਼ਮੀਨ ਨੂੰ ਵਾਹ ਕੇ ਜ਼ਰਖੇਜ਼ ਬਣਾਉਣ ਵਿੱਚ ਕਾਮਯਾਬ ਹੋਏ। ਪਛੇਤੇ ਵਿੱਚ ਮੂੰਗੀ, ਮਸਰ, ਛੋਲੇ, ਜੌਂ ਤੇ ਸਰ੍ਹੋਂ ਦੇ ਛਿੱਟੇ ਦਿੱਤੇ ਗਏ। ਚਾਰੋਂ ਜਣਿਆਂ ਨੇ ਰਲ ਕੇ ਘਰ ਨੂੰ ਦੁਬਾਰਾ ਸੰਵਾਰਨਾ ਸ਼ੁਰੂ ਕਰ ਦਿੱਤਾ। ਕੁਝ ਹੀ ਦਿਨਾਂ ਵਿੱਚ ਘਰ ਵਸੋਂ ਜੋਗਾ ਹੋ ਗਿਆ। ਘਰ ਵਿੱਚ ਦੁੱਧ, ਪੁੱਤ ਅਤੇ ਫਸਲ ਆਉਣ ਕਾਰਨ ਸਾਰਿਆਂ ਦੇ ਚਿਹਰੇ ਖਿੜ ਗਏ ਸਨ। ਫਸਲਾਂ ਦੇ ਨਾਲ ਹੀ ਸਬਜ਼ੀਆਂ, ਅੱਲਾ, ਬੀਨ, ਕੱਦੂ, ਟਮਾਟਰ, ਝਾਲ, ਕਰੇਲੇ ਆਦਿ ਸਬਜ਼ੀਆਂ ਦੀ ਪੈਦਾਵਾਰ ਵੀ ਹੋਣ ਲੱਗੀ। ਨਸੀਮ ਨੇ ਲੰਬਾ ਹੌਂਕਾ ਭਰ ਕੇ ਚਰਨੋਂ ਨੂੰ ਕਿਹਾ, ਨੀ ਮੇਰੀਏ ਭੈਣੇ, ਸ਼ਾਇਦ ਆਪਣੇ ਵਿੱਚੋਂ ਕਿਸੇ ਨੇ ਮੋਤੀ ਪੁੰਨ ਕੀਤੇ ਹੋਣਗੇ, ਤਾਂ ਹੀ ਤਾਂ ਮੁੜ ਵਸਦੇ ਆਂ। ਨੀ ਧੰਨਵਾਦ ਉਸ ਰੱਬ ਵਰਗੇ ਬੰਦੇ ਦਾ ਜਿਹਨੇ ਸਾਨੂੰ ਔਖੇ ਵੇਲੇ ਪਨਾਹ ਦਿੱਤੀ। ਚਰਨੋਂ, ਭੈਣੇ, ਇਹ ਤਾਂ ਕੋਈ ਬੀਜਿਆ ਅੱਗੇ ਆ ਗਿਆ। ਅਸੀਂ ਬਚ ਵੀ ਗਏ ਤੇ ਬਸ ਵੀ ਗਏ। ਅਸੀਂ ਉਸ ਬੰਦੇ ਦਾ ਕਿੱਥੇ ਦੇਣ ਦੇਵਾਂਗੇ? ਸ਼ਾਇਦ ਇਸ ਜਨਮ ਤਾਂ ਨਹੀਂ। ਨਸੀਬ, ਬੰਦਾ ਹੀ ਬੰਦੇ ਦਾ ਦਾਰੂ ਹੁੰਦਾ ਚਰਨੋਂ। ਆਪਣੇ ਘਰ ਵਿੱਚ ਤਾਂ ਬੇਸ਼ੱਕ ਸਾਰਿਆਂ ਦਾ ਮਨ ਖੁਸ਼ ਸੀ ਅਤੇ ਦਿਲ ਲੱਗ ਗਿਆ, ਪਰ ਨਸੀਬ ਦਾ ਮੁੰਡਾ ਗੁਰਵਿੰਦਰ ਚੁੱਪ-ਚੁੱਪ ਰਹਿਣ ਲੱਗਿਆ। ਦੂਜੇ ਪਾਸੇ ਫਿਟਣੀਆਂ ਦੇ ਫੇਟ ਮੱਘਰ ਚੰਦ ਤੇ ਪਿੰਡ ਦੇ ਹੋਰ ਵਿਹਲੜ ਆਦਮੀ, ਜਿਨ੍ਹਾਂ ਨੂੰ ਨਸੀਬ ਕੇ ਘਰ ਦੀ ਹਾਲਤ ਸੁਧਰਨ ਦੀ ਗੱਲ ਹਜ਼ਮ ਨਹੀਂ ਸੀ ਹੋ ਰਹੀ, ਦੁਖੀ ਸਨ। ਉਹਨਾਂ ਨੂੰ ਆਸ ਸੀ ਕਿ ਨਸੀਬ ਤੇ ਚਰਨੋਂ ਉਹਨਾਂ ਦੀ ਮਦਦ ਮੰਗਣ, ਪਰ ਅਜਿਹਾ ਨਾ ਹੋਇਆ।
ਪਿੰਡੋਂ ਬਾਹਰ ਅੱਡੀਆਂ ਚੁੱਕ-ਚੁੱਕ ਨਸੀਬ ਤੇ ਨਸੀਬ ਦੇ ਪਰਿਵਾਰ ਦੇ ਮਾੜੇ ਹਾਲਾਤਾਂ ਨੂੰ ਵੇਖਦੇ ਖੁਸ਼ ਹੁੰਦੇ। ਪਰ ਕਹਿੰਦੇ ਨੇ, ਰੱਬ ਨਾ ਕਿਸੇ ਦਾ ਬੈਰੀ। ਬੇਸ਼ੱਕ ਪਿੰਡ ਵਿੱਚ ਇਕੱਲਾ ਨਸੀਬ ਅਤੇ ਧਨਕੁਰ ਦਾ ਟੱਬਰ ਹੀ ਨਹੀਂ, ਸਗੋਂ ਹੋਰ ਬਹੁਤ ਸਾਰੇ ਟੱਬਰ ਇੱਧਰ-ਉੱਧਰ ਖਿੰਡ-ਪੁੰਡ ਗਏ ਸਨ ਅਤੇ ਵਾਪਸ ਪਿੰਡ ਆਉਣੇ ਸ਼ੁਰੂ ਹੋ ਗਏ ਸਨ। ਬਹੁਤਿਆਂ ਨੇ ਮਾਲ ਡੰਗਰ ਅਤੇ ਆਪਣੇ ਘਰ ਗਵਾ ਲਏ ਸਨ, ਜਿਨ੍ਹਾਂ ਨੂੰ ਫਿਰ ਇਕੱਠਾ ਕਰਨ ਦੀ ਕੋਸ਼ਿਸ਼ ਕਰਨ ਲੱਗੇ। ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਸਨ, ਪਰ ਪਿੰਡ ਵਿੱਚ ਵਸਦੇ ਕੁਝ ਲੋਕ ਅਜਿਹੇ ਵੀ ਸਨ ਜੋ ਦੂਜਿਆਂ ਨੂੰ ਉਜੜਿਆ ਵੇਖਣਾ ਚਾਹੁੰਦੇ ਸਨ, ਪਰ ਉਹਨਾਂ ਦੀਆਂ ਆਸਾਂ ਨੂੰ ਬੂਰ ਨਾ ਪਿਆ। ਗੇਲਾ ਇਸ ਗੱਲੋਂ ਦੁਖੀ ਸੀ ਕਿ ਚਰਨੋਂ ਉਹਦੇ ਹੱਥ ਨਹੀਂ ਸੀ ਆਈ। ਮੱਘਰ ਵਰਗਿਆਂ ਨੂੰ ਇਸ ਗੱਲ ਦਾ ਪਤਾ ਸੀ। ਉਹ ਗੇਲੇ ਨੂੰ ਇਸ ਗੱਲ ਤੇ ਭੜਕਾਉਣ ਦੀ ਸਕੀਮ ਬਣਾ ਰਹੇ ਸਨ। ਮੱਘਰ ਨੇ ਗੇਲੇ ਨੂੰ ਕਿਹਾ, "ਓ ਗੇਲਿਆ, ਤੂੰ ਤਾਂ ਭੌਂਦੂ ਆਂ। ਗੱਲ ਸੁਣ, ਹੁਣ ਜ਼ਮੀਨਾਂ ਨੂੰ ਕੌਣ ਵੇਖਦਾ? ਵੇਖ ਲਾ, ਵੱਟਾਂ ਸਾਰੀਆਂ ਰਲ ਗਈਆਂ। ਜਿਹੜੀ ਤੂੰ 2 ਕਿੱਲੇ ਪੈਲੀ ਸੰਤੋਖਿਆਂ ਨੂੰ ਦਿੱਤੀ ਆ, ਉਹਦੀ ਕਿਹੜਾ ਲਿਖਤ ਪੜਤ ਹੋਈ ਆ? ਹੁਣ ਮੌਕਾ, ਤੂੰ ਮੁੱਕਰ ਜਾ ਚੁੱਪ ਕਰਕੇ। ਫੇਰ ਵੇਖੀਂ ਨਸੀਬ ਕੇ ਘਰ ਦਾ ਕੀ ਹੁਲੀਆ ਬਣਦਾ।" ਗੇਲਾ, "ਯਾਰ, ਨੰਬਰਦਾਰ ਕੋਲੇ ਲਿਖਤ ਹੋਈ ਆ।" ਮੱਘਰ, "ਹੋਈ ਰਹਿਣ ਦੇ, ਨੰਬਰਦਾਰ ਦੀ ਮੁੱਠੀ ਤੱਤੀ ਕਰ ਦਿਆਂਗੇ। ਵੇਖੀਂ ਚੱਲ, ਬਸ ਤੂੰ ਉਵੇਂ ਕਰ ਜਿਵੇਂ ਮੈਂ ਕਹਿਣਾ ਤੈਨੂੰ।" ਮੱਘਰ ਤੇ ਗੇਲੇ ਨੇ ਰਲ ਕੇ ਨੰਬਰਦਾਰ ਨੂੰ ਆਪਣੀ ਮੁੱਠੀ 'ਚ ਲੈ ਲਿਆ, ਪਰ ਨੰਬਰਦਾਰ ਨੇ ਕਿਹਾ ਕਿ ਤੁਸੀਂ ਜ਼ਮੀਨ ਵਾਹ ਲਿਓ, ਮੈਂ ਕੋਲ ਖੜ੍ਹ ਕੇ ਕਬਜ਼ਾ ਨਹੀਂ ਦਵਾਉਣਾ। ਬਸ ਤੁਸੀਂ ਜਦੋਂ ਆਪਣੇ ਹਿੱਸੇ ਦੀ ਵੱਟ ਪਾ ਲਈ ਤਾਂ ਮੈਂ ਥੋੜ੍ਹਾ ਕਹਿ ਦੂੰ ਸੰਤੋਖਿਆਂ ਨੂੰ, ਆਪੇ ਡਰ ਜਾਣਗੇ। ਇੱਕ ਘੂਰ ਤੇ। ਗੇਲਾ, "ਓਏ ਉਹ ਨਹੀਂ ਬੋਲਦੇ, ਕੇਰਾਂ ਜੇ ਮੈਂ ਆਪਣਾ ਕਬਜ਼ਾ ਹੋ ਗਿਆ ਤਾਂ। ਬਸ ਇੱਥੇ ਹੀ ਸੰਭਾਲ ਲਈਂ ਸਾਰਾ ਕੁਝ, ਬਾਹਲਾ ਗੱਲ ਦਾ ਖਿਲਾਰਾ ਨਾ ਪਾਵੀਂ।" ਨੰਬਰਦਾਰ, "ਕੋਈ ਗੱਲ ਨਹੀਂ, ਤੁਸੀਂ ਵੱਟਾਂ ਪਾਓ ਕੇਰਾਂ।" ਸੰਤੋਖ ਵਰਗੇ ਤਿੰਨੇ ਭਰਾ ਖੇਤ ਦਾ ਕੰਮ ਨਿਬੇੜ ਘਰ ਜਾ ਰਹੇ ਸਨ। ਗੇਲਾ ਆਪਣੇ ਨਾਲ ਤਿੰਨ ਬੰਦੇ ਲਿਆਇਆ ਤੇ ਆਪਣੇ ਨਾਲ ਲੱਗਦੀ 3 ਕਿੱਲੇ ਜਵਾਨੋਂ ਦਿੱਤੀ ਸੰਤੋਖਿਆਂ ਨੂੰ ਜ਼ਮੀਨ ਤੇ ਆਪਣਾ ਕਬਜ਼ਾ ਕਰ ਲਿਆ। ਇਹ ਸਭ ਕੁਝ ਬੱਗਾ ਵੇਖ ਰਿਹਾ ਸੀ। ਉਹਨੇ ਥਾਂਏਂ ਕਹੀ ਸੁੱਟੀ ਤੇ ਸੰਤੋਖ ਕੇ ਘਰ ਵੱਲ ਨੰਗੇ ਪੈਰੀਂ ਭੱਜ ਗਿਆ। ਬੱਗੇ ਦਾ ਸਾਹ ਨਾਲ ਸਾਹ ਨਹੀਂ ਸੀ ਰਲ ਰਿਹਾ। ਨਸੀਬ ਨੂੰ ਬੱਗੇ ਨੇ ਦੱਸਿਆ ਕਿ ਗੇਲਾ ਤੁਹਾਡੇ ਵਾਲੀ ਜ਼ਮੀਨ ਤੇ ਵੱਟਾਂ ਪਾਈ ਜਾਂਦਾ। ਤਿੰਨੇ ਭਾਈਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨੇ ਪੈਰੀਂ ਉਹ ਖੇਤ ਭੱਜ ਗਏ। ਨਸੀਬ ਨੇ ਕੋਲ ਪਈ ਸੂਤੀ ਚੁੰਨੀ ਇਕੱਠੀ ਕਰ ਲਈ ਤੇ ਸਿਰ ਤੇ ਧਰ ਲਈ ਤੇ ਉਹ ਵੀ ਸੰਤੋਖ ਵਰਗਿਆਂ ਦੇ ਮਗਰ ਤੁਰ ਪਈ। ਕਾਫ਼ੀ ਜੱਦੋ-ਜਹਿਦ ਹੋਈ, ਪਰ ਗੇਲਾ ਤੇ ਮੱਘਰ ਉਹਨਾਂ ਦੀ ਕੋਈ ਗੱਲ ਨਹੀਂ ਸੀ ਸੁਣ ਰਹੇ। ਅੱਗੋਂ ਨੰਬਰਦਾਰ ਨੇ ਇੱਕ ਦਬਕਾ ਜਿਹਾ ਮਾਰਿਆ ਕਿ ਜ਼ਮੀਨ ਦੇ ਕਾਗਜ਼ ਹੈਗੇ ਆ ਤੁਹਾਡੇ ਕੋਲ? ਸੰਤੋਖ ਵਰਗੇ ਇੱਕ ਦੂਜੇ ਦੇ ਮੂੰਹ ਕੰਨੀ ਝਾਕਣ ਲੱਗੇ ਕਿ ਸਾਰੀ ਗੱਲ ਤਾਂ ਇਸ ਨੰਬਰਦਾਰ ਨਾਲ ਹੋਈ ਵੀ, ਪਰ ਇਹ ਸਾਲਾ ਕਿਵੇਂ ਮੁੱਕਰ ਗਿਆ? ਪਾਸੇ ਖੜ੍ਹੀ ਨਸੀਬ ਚੁੱਪ ਨਹੀਂ ਸੀ, ਉਹ ਨੰਬਰਦਾਰ ਦੇ ਤੇਵਰ ਵੇਖ ਰਹੀ ਸੀ। ਜਦੋਂ ਨਸੀਬ ਨੇ ਉਹਦੇ ਵੱਲ ਤਾੜ ਕੇ ਵੇਖਿਆ ਤਾਂ ਨੰਬਰਦਾਰ ਨੇ ਆਪਣੀਆਂ ਨਜ਼ਰਾਂ ਫੇਰ ਲਈਆਂ। ਸੂਝਵਾਨ ਨਸੀਬ ਨੰਬਰਦਾਰ ਨੂੰ ਚੰਗੀ ਤਰ੍ਹਾਂ ਸਮਝ ਗਈ ਸੀ। ਜਦੋਂ ਗੱਲ ਵੱਸੋਂ ਬਾਹਰ ਹੁੰਦੀ ਦਿਸੀ ਤਾਂ ਨਸੀਬ ਨੇ ਦਬਕਾ ਪਾਇਆ, ਆ ਗੇਲਾ ਹੁੰਦਾ ਕੌਣ ਆ ਸਾਡੀ ਜ਼ਮੀਨ ਤੇ ਹੱਕ ਜਤਾਉਣ ਵਾਲਾ? ਨੰਬਰਦਾਰ, ਗੇਲੇ ਦੀ ਜ਼ਮੀਨ ਗੇਲਾ ਨਾ ਵਾਹੂ ਤਾਂ ਹੋਰ ਕੌਣ ਵਾਹੂ? ਨਸੀਬ, ਅੱਛਾ, ਸੱਜ ਤਾਂ ਬੋਲੇ ਛਾਨਣੇ ਕੀ ਬੋਲੇ। ਕੋਈ ਨਾ, ਇਹਦਾ ਪਤਾ ਤਾਂ ਹੁਣ ਪਟਵਾਰੀ ਤੇ ਕਾਨੂੰਗੋ ਹੀ ਦੱਸਣਗੇ। ਜਿਹੜਾ ਤੂੰ ਆਹ ਮੁੱਛਾਂ 'ਚ ਹੱਸਦਾ ਫਿਰਦਾ, ਤੇਰਾ ਹਾਸਾ ਵਾੜੇ ਨਹੀਂ ਵੜਨਾ। ਲੈ ਕੇ ਗੁੱਟੀਆਂ ਪੈਸਿਆਂ ਦੀਆਂ ਹੱਥਾਂ ਤੇ ਹੱਥ ਮਾਰਦੇ ਨੂੰ ਹਜਾ ਨਹੀਂ ਆਉਂਦੀ ਤੈਨੂੰ? ਊਈਂ ਨਾ ਜਾਣੀਂ ਨਸੀਬ ਨੂੰ, ਗੋਡਨੀਆਂ ਲਵਾ ਦੂੰ ਮੈਂ ਤੁਹਾਡੀਆਂ। ਨੰਬਰਦਾਰ, ਇਹ ਤਾਂ ਮੌਕੇ ਦੀ ਗੱਲ ਹੁੰਦੀ ਆ, ਉਦੋਂ ਨਾਂ ਕਰਵਾ ਲੈਂਦੇ। ਹੁਣ ਦੱਸੋ ਤੁਹਾਡੇ ਕੋਲ ਕੀ ਸਬੂਤ ਆ ਪੈਸੇ ਦਿੱਤਿਆਂ ਦਾ? ਨਸੀਬ, ਸਬੂਤਾਂ ਦੀ ਕੀ ਗੱਲ ਕਰਦਾ, ਥੋੜ੍ਹਾ ਚਿਰ ਇੱਥੇ ਹੀ ਖੜ੍ਹ ਰਹਿ। ਦੂਰੋਂ ਆਉਂਦੇ ਕਾਨੂੰਗੋ ਤੇ ਪਟਵਾਰੀ ਨੂੰ ਵੇਖ ਨੰਬਰਦਾਰ ਨੂੰ ਤਾਂ ਆਪਣੇ ਹੱਥੀਂ ਪੈਰਾਂ ਦੀ ਪੈ ਗਈ। ਉਹ ਤਾਂ ਵੱਟੇ ਵੱਟ ਭੱਜ ਗਿਆ। ਮੱਘਰ ਜਿਸ ਨੇ ਗੇਲੇ ਨੂੰ ਉਂਗਲ ਲਾਈ ਸੀ, ਉਹ ਵੀ ਭਾਲਿਆ ਨਾ ਥਿਆਇਆ। ਰਹਿ ਗਿਆ ਕੱਲਾ ਗੇਲਾ, ਉਹ ਵੀ ਮੌਕਾ ਵੇਖ ਭੱਜ ਗਿਆ। ਨੈਬੇ ਨੇ ਨਸੀਬ ਨੂੰ ਪੁੱਛਿਆ ਕਿ ਭਾਬੀ, ਆਹ ਪਟਵਾਰੀ ਤੇ ਕਾਨੂੰਗੋ ਨੂੰ ਤੂੰ ਕਿਵੇਂ ਸੱਦ ਲਏ? ਤਾਂ ਨਸੀਬ ਨੇ ਕਿਹਾ ਕਿ ਅੱਜ ਬਾਬੇ ਨੇ ਹੋਕਾ ਦਿੱਤਾ ਸੀ, ਜਿਹੜੀ ਜ਼ਮੀਨ ਖਰਾਬ ਹੋਈ ਆ ਦਾ ਕਈ ਘਰਾਂ ਦਾ ਮੁਆਵਜ਼ਾ ਰਾਸ਼ੀ ਰਹਿੰਦਾ, ਉਹ ਅੱਜ ਮਿਲੂਗਾ। ਮੈਂ ਤਾਂ ਡਰਾਵੇ ਵਜੋਂ ਕਿਹਾ ਸੀ ਨੰਬਰਦਾਰ ਨੂੰ, ਪਰ ਰੱਬ ਨੇ ਆਪਣੇ ਸੱਚੇ ਬੰਦਿਆਂ ਦੀ ਸੁਣ ਲਈ। ਉਹ ਐਨ ਮੌਕੇ ਤੇ ਆ ਗਏ। ਸੰਤੋਖ, ਸੱਚੀਆਂ ਨੀਤਾਂ ਨੂੰ ਮੁਰਾਦਾਂ ਨਸੀਬ ਕੁਰੇ, ਆਪਣੇ ਹੱਕ ਦੀ ਕਮਾਈ ਸੀ। ਚੱਲ ਆਪਾਂ ਕੱਲ੍ਹ ਨੂੰ ਜਾ ਕੇ ਆਪਣੇ ਨਾਂ ਕਰਾਈਏ ਪੈਲੀ। ਐਵੇਂ ਕੱਲ੍ਹ ਨੂੰ ਇਹ ਹੋਰ ਕੋਈ ਛਿੱਜ ਛੇੜੂ। ਪਰ ਨਸੀਬ, ਤੂੰ ਤਾਂ ਅੱਜ ਫੱਟੇ ਹੀ ਚੱਕ ਤੇ, ਬਹੁਤ ਵਧੀਆ ਕੀਤਾ। ਨਸੀਬ, ਤੁਸੀਂ ਡਰਿਆ ਨਾ ਕਰੋ, ਅੱਜ ਦੇ ਲੋਕੀ ਡਰਦਿਆਂ ਨੂੰ ਹੋਰ ਡਰਾਉਂਦੇ ਆ। ਚਲੋ ਘਰੇ ਚਲੋ ਹੁਣ ਤੁਸੀਂ। ਨਸੀਬ ਦਾ ਮੁੰਡਾ ਚੁੱਪ ਚਪੀਤੇ ਰਹਿੰਦਾ, ਪਰ ਝਿੜੀ ਵਾਲੇ ਡੇਰੇ ਜਾਣਾ ਹੁੰਦਾ ਤਾਂ ਝੱਟ ਦੁੱਧ ਵਾਲਾ ਡੋਲੂ ਆਪਣੇ ਨਿੱਕੇ ਨਿੱਕੇ ਹੱਥਾਂ ਵਿੱਚ ਫੜ ਲੈਂਦਾ। ਚਰਨੇ ਨਾਲ ਉਸ ਨੂੰ ਜ਼ਿਆਦਾ ਲਗਾਅ ਹੋ ਗਿਆ ਸੀ। ਚਰਨੋ ਤੇ ਨਸੀਬ ਆਪਣੀ ਧੰਨ ਕੌਰ ਚਾਚੀ ਨਾਲ ਮੱਥਾ ਟੇਕਣ ਜਾਂਦੀਆਂ। ਗੁਰਵਿੰਦਰ ਦਾ ਚਰਨੇ ਪ੍ਰਤੀ ਲਗਾਓ ਵੇਖ ਨਸੀਬ ਤੇ ਚਰਨੋ ਬਹੁਤ ਖੁਸ਼ ਸਨ। ਕਦੇ ਕਦਾਈ ਧੰਨ ਕੌਰ ਕਹਿ ਦਿੰਦੀ ਕਿ ਮੁੰਡਾ ਤੇਰਾ ਕਿਤੇ ਸਾਧ ਹੀ ਨਾ ਬਣ ਜੇ, ਬਾਹਲਾ ਹੇਜ ਕਰਦਾ ਡੇਰੇ ਦਾ। ਦੋਹੇ ਜਣੀਆਂ ਇਸ ਗੱਲ ਤੇ ਹੱਸ ਪੈਂਦੀਆਂ। ਪਿੰਡ ਵਿੱਚ ਨਸੀਬ ਦੀਆਂ ਗੱਲਾਂ ਹੁੰਦੀਆਂ ਕਿ ਕਿਵੇਂ ਗੇਲੇ ਨੂੰ ਉਹਨੇ ਵਾਹਣੀ ਪਾਇਆ। ਉਦਾਸ ਚਿੱਤ ਇੱਕ ਦਿਨ ਨਸੀਬ ਸਵਾਤ ਅੰਦਰ ਖੇਸ ਲਈ ਪਈ ਸੀ। ਚਰਨੋ ਨੂੰ ਨਸੀਬ ਦੀ ਸਿਹਤ ਠੀਕ ਨਹੀਂ ਸੀ ਲੱਗ ਰਹੀ। ਪੁੱਛਣ ਤੇ ਨਸੀਬ ਨੇ ਦੱਸਿਆ ਕਿ ਪੇਕਿਆਂ ਦੀ ਬਹੁਤ ਯਾਦ ਆ ਰਹੀ ਆ, ਇੱਕ ਦਿਨ ਮਿਲ ਕੇ ਆਉਣਾ ਮੈਂ। ਪਤਾ ਨਹੀਂ ਕਿਉਂ ਚਿੱਤ ਜਿਹਾ ਓਦਰਿਆ ਪਿਆ। ਤੂੰ ਘਰ ਸਾਂਭ ਲਈਂ, ਮੈਂ 2 ਦਿਨ ਲਾ ਆਊਂ। ਚਰਨੋ, ਭੈਣੇ, ਇਹਦੇ 'ਚ ਪੁੱਛਣ ਦੀ ਕੀ ਲੋੜ ਆ? ਬਾਈ ਨੂੰ ਨਾਲ ਲੈ ਜਾਵੀਂ, ਭਾਵੇਂ 10 ਦਿਨ ਲਾ ਆਇਓ। ਕੱਚੇ ਵਿਹੜੇ ਨੂੰ ਗੋਹਾ ਮਿੱਟੀ ਲਾ ਚਰਨੋ ਨੇ ਘਰ ਨਵਾਂ ਨਕੋਰ ਕੱਢ ਦਿੱਤਾ ਸੀ।
ਸ਼ਰੀਕ ਭਾਈਚਾਰਾ ਕੋਈ ਬਹੁਤਾ ਖੁਸ਼ ਨਹੀਂ ਸੀ ਨਸੀਬ ਕੇ ਘਰ ਨੂੰ ਇਕਜੁੱਟ ਵੇਖ। ਨਸੀਬ ਤੇ ਸੰਤੋਖ ਨੂੰ ਗਿਆਂ 2 ਦਿਨ ਹੋ ਗਏ ਸੀ। ਗਵਾਂਢ ਦੀ ਕਰਤਾਰੋ ਆਈ ਤੇ ਚੁੱਲ੍ਹੇ ਤੇ ਰੋਟੀ ਪਕਾਉਂਦੀ ਚਰਨੋਂ ਨੂੰ ਬੋਲੀ, ਨਸੀਬ ਕਿਵੇਂ ਗਈ ਆ ਕੁੜੇ ਪੇਕੇ? ਚਰਨੋਂ, ਉਹਦਾ ਜੀ ਜਾ ਕਰਦਾ ਸੀ ਤਾਈ, ਤਾਂ ਹੀ ਭੈਣ ਪੇਕੇ ਗਈ ਆ। ਮੇਰੇ ਵਿਆਹ ਤੋਂ ਮਗਰੋਂ ਵਿਚਾਰੀ ਜਮਾਂ ਨਹੀਂ ਗਈ ਸੀ ਪੇਕੇ। ਮੈਂ ਕਿਹਾ ਚੱਲ 4 ਦਿਨ ਲਾ ਆਵੀਂ। ਕਰਤਾਰੋ, ਚੱਲ ਉਹਨੂੰ ਕਿਹੜਾ ਕਿਸੇ ਨੇ ਰੋਕਣਾ, ਆਪਦੀ ਮਰਜ਼ੀ ਦੀ ਮਾਲਕਣ ਆ। ਚਰਨੋਂ ਨੂੰ ਕਰਤਾਰੋ ਤਾਈ ਬਾਰੇ ਪਤਾ ਸੀ ਕਿ ਉਹ ਅੱਗ ਲਾਉਂਦੀ ਆ ਹਰ ਘਰ। ਇਸ ਕਰਕੇ ਚਰਨੋਂ ਨੇ ਮੋੜਵਾਂ ਜਵਾਬ ਦਿੰਦਿਆਂ ਕਿਹਾ ਕਿ ਨਸੀਬ ਨੇ ਇਸ ਘਰ ਨੂੰ ਸਵਰਗ ਬਣਾਇਆ। ਨਸੀਬ ਭੈਣ ਵਰਗਾ ਕੋਈ ਨਹੀਂ ਬਣ ਸਕਦਾ, ਰੱਬ ਦਾ ਰੂਪ ਆ ਉਹ। ਵੇਖ ਲਾ ਤਾਈ, ਆਪਦੀ ਕੁੱਖੋਂ ਜਾਇਆ ਮੇਰੀ ਝੋਲੀ ਪਾਤਾ। ਕਰਤਾਰੋ, ਚੱਲ ਭਾਈ ਚੰਗਾ, ਤੁਹਾਡੀ ਐਂ ਹੀ ਨਿਭੀ ਜਾਏ। ਨਸੀਬ ਵਰਗੇ 3 ਦਿਨਾਂ ਬਾਅਦ ਵਾਪਸ ਪਿੰਡ ਆ ਗਏ। ਆਉਂਦਿਆਂ ਹੀ ਗੁਰਵਿੰਦਰ ਨੇ ਖਾਲੀ ਡੋਲੂ ਆਪਣੀ ਚਾਚੀ ਨੂੰ ਫੜਾਇਆ ਤੇ ਦੁੱਧ ਪਵਾਉਣ ਲਈ ਕਹਿ ਦਿੱਤਾ। ਚਰਨੋਂ, ਨਾ ਦੁੱਧ ਦਾ ਕੀ ਕਰਤਾ ਤੂੰ ਪੁੱਤ? ਮੁੰਡਾ, ਚਾਚੀ ਆਪਣਾ ਡੇਰੇ ਵਾਲਾ ਚਾਚਾ ਭੁੱਖਾ ਹੋਊਗਾ, ਉਹਨੂੰ ਫੜਾ ਕੇ ਆਉਣਾ। ਚਰਨੋਂ, ਲੈ ਉਹਨੂੰ ਤਾਂ ਮੈਂ ਤੇ ਚਾਚੀ ਧਨਕੁਰ ਦੁੱਧ ਫੜਾ ਆਈਆਂ ਸੀ। ਨਸੀਬ ਨੂੰ ਗੁਰਵਿੰਦਰ ਦਾ ਇੰਜ ਚਰਨੇ ਬਾਰੇ ਸੋਚਣਾ ਚੰਗਾ ਲੱਗਦਾ ਤੇ ਉਹ ਸੋਚਦੀ ਕਿ ਜਿੰਨੇ ਅਹਿਸਾਨ ਸਾਡੇ ਪਰਿਵਾਰ ਤੇ ਚਰਨੇ ਨੇ ਕੀਤੇ ਨੇ, ਉਹ ਮੇਰਾ ਗੁਰਵਿੰਦਰ ਚਰਨੇ ਦੀ ਪੂਰੀ ਕਦਰ ਪਾਵੇ। ਧਨਕੁਰ ਵਿਹੜੇ ਵਿੱਚ ਲੱਗੀ ਡੇਕ ਹੇਠ ਬੈਠੀ ਮੰਜਾ ਬੁਣ ਰਹੀ ਸੀ। ਨਸੀਬ ਗੇੜਾ ਮਾਰਨ ਚਾਚੀ ਕੋਲ ਗਈ ਤੇ ਗੱਲਾਂ ਵਿੱਚ ਹੀ ਉਹਨੇ ਸ਼ਿੰਦਰ ਦਾ ਹਾਲ ਚਾਲ ਪੁੱਛਿਆ ਤਾਂ ਧਨਕੁਰ ਨੇ ਕਿਹਾ, ਕੁੜੇ ਨਸੀਬ, ਹੁਣ ਤਾਂ ਤੇਰੇ ਚਾਚੇ ਗਏ ਨੂੰ ਵੀ ਬਲਾਈ ਮਹੀਨੇ ਹੋ ਗਏ ਆ। ਸ਼ਿੰਦਰ ਕੋਲ ਗਿਆ। ਹੁਣ ਮੇਰਾ ਇਰਾਦਾ ਤਾਂ ਹੈਗਾ ਜਾਣ ਦਾ, ਫਿਰ ਵੇਖੋ ਕਦੋਂ ਸਬੱਬ ਬਣਦਾ ਜਾਣ ਦਾ। ਕੁਦਰਤ ਬੜੀ ਬਲਵਾਨ ਏ। ਸ਼ਿੰਦਰ ਨੇ ਬਹੁਤ ਸਹਿ ਲਿਆ ਸੀ, ਪਰ ਲੱਗਦਾ ਸੀ ਹੁਣ ਉਹਦੇ ਦੁੱਖਾਂ ਦਾ ਅੰਤ ਹੋਣ ਵਾਲਾ। ਮੀਂਹ ਦੀ ਮਾਰ ਹੇਠ ਗੁਰਮੀਤ ਕਾ ਸਾਰਾ ਵਾਹਨ ਆ ਗਿਆ ਸੀ। ਮਿੰਦੋ ਤੇ ਉਹਦੇ ਘਰ ਵਾਲਾ ਵੀ ਡਾਢੇ ਪਰੇਸ਼ਾਨ ਸਨ ਕਿ ਖਾਣ ਲਈ ਦਾਣੇ ਕਿੱਥੋਂ ਆਉਣਗੇ। ਗੁਰਮੀਤ ਨੂੰ ਇਹਨਾਂ ਗੱਲਾਂ ਦਾ ਖਿਆਲ ਘੱਟ ਸੀ, ਪਰ ਸਾਰਿਆਂ ਨੂੰ ਇੰਜ ਬਿਪਤਾ ਵਿੱਚ ਵੇਖ ਸ਼ਿੰਦਰ ਨੇ ਹੌਸਲਾ ਦਿੰਦਿਆਂ ਕਿਹਾ ਕਿ ਸਭ ਕੁਝ ਠੀਕ ਹੋ ਜੂ, ਹਿੰਮਤ ਰੱਖਣੀ ਪੈਣੀ ਆ। ਇਹ ਗੱਲ ਕਹਿ ਸ਼ਿੰਦਰ ਨੇ ਆਪਣੀ ਜਠਾਣੀ ਮਿੰਦੋ ਦੇ ਮੋਢੇ ਤੇ ਹੱਥ ਰੱਖ ਕਿਹਾ ਕਿ ਆਪਣੇ ਕੋਲ ਜਿਹੜੇ ਗਹਿਣੇ ਪਏ ਆ, ਉਹ ਆਪਾਂ ਵੇਚ ਦਿੰਨੇ ਆ। ਆਹ ਗੱਲ ਸੁਣ ਮਿੰਦੋ ਔਖੀ ਜਿਹੀ ਬੋਲੀ, ਨਾ ਕੀ ਗੱਲ, ਕਿਉਂ ਵੇਚਾਂ ਮੈਂ ਆਪਦੇ ਸਿਉਣਾ? ਮਸਾਂ ਪਾਇਆ ਮੇਰੇ ਪੇਕਿਆਂ ਨੇ ਮੈਨੂੰ, ਜਿਵੇਂ ਮਰਜ਼ੀ ਸਾਰੋ, ਪਰ ਮੈਂ ਨਹੀਂ ਆਪਦੀ ਚੀਜ਼ ਕੋਈ ਵੇਚਣੀ। ਸ਼ਿੰਦਰ ਅੰਦਰ ਗਈ ਤੇ ਆਪਣੇ ਸਾਰੇ ਗਹਿਣੇ ਆਪਣੇ ਜੇਠ ਨੂੰ ਫੜਾਉਂਦਿਆਂ ਕਿਹਾ, ਬਾਈ ਜੀ, ਇਹ ਗਹਿਣੇ ਆਪਣੀ ਗਰਜ ਕੱਢਣ ਲਈ ਹੁੰਦੇ ਆ। ਜੇ ਆਪਣੇ ਤੇ ਅੱਜ ਮੁਸੀਬਤ ਆ ਤਾਂ ਆਪਣੇ ਕੋਲ ਪਏ ਗਹਿਣੇ ਆਪਣੀ ਲੋੜ ਨੂੰ ਪੂਰਾ ਕਰ ਸਕਦੇ ਆ।
ਇਹਨੂੰ ਸ਼ਹਿਰ ਲਿਜਾ ਕੇ ਵੇਚ ਦਿਓ, ਆਪਾਂ 2 ਸਾਲਾਂ ਨੂੰ ਹੋਰ ਬਣਵਾ ਲਵਾਂਗੇ। ਐਨੀ ਸੋਹਣੀ ਸੋਚ ਦੀ ਮਾਲਕ ਸ਼ਿੰਦਰ ਦਾ ਉਹਦੇ ਜੇਠ ਨੇ ਸਿਰ ਪਲੋਸਿਆ ਤੇ ਕੱਖਣਾ ਜਿਹਾ ਗੁਰਮੀਤ ਤੇ ਮਿੰਦੋ ਵੱਲ ਝਾਕਦਿਆਂ ਸਵਾਤ ਅੰਦਰ ਚਲਿਆ ਗਿਆ। ਗੁਰਮੀਤ ਤੇ ਮਿੰਦੋ ਦੋਵੇਂ ਚੁੱਪਚਾਪ ਖੜੇ ਸੀ। ਮਿੰਦੋ ਸਵਾਤ ਅੰਦਰ ਹੀ ਗਈ ਤੇ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ, ਨਾ ਮੈਂ ਕਿਉਂ ਆਪਦੀਆਂ ਟੂਮਾਂ ਵੇਚਾਂ? ਜੇ ਆਪਣਾ ਕੱਲਿਆਂ ਦਾ ਘਰ ਦਾ ਹੁੰਦਾ ਹੋਰ ਗੱਲ ਸੀ। ਹੁਣ ਇਸ ਛੋਟੇ ਵਿਹਲੇ ਝੋਟੇ ਵਾਸਤੇ ਮੈਂ ਆਪਦੀਆਂ ਟੂਮਾਂ ਕਿਉਂ ਗਵਾਵਾਂ? ਕੱਲ੍ਹ ਨੂੰ ਆਪਣੇ ਜਵਾਕ ਜੱਲਾ ਹੋਣਾ, ਫਿਰ ਤਾਂ ਆਪਾਂ ਇਹਨਾਂ ਦਾ ਢਿੱਡ ਭਰਨ ਤੇ ਹੀ ਰਹਿ ਗਏ। ਰਹਿਣ ਦੋ ਇਹੋ ਜਿਹੀ ਊਸ਼ਾ ਪਾਸ਼ੀ ਨੂੰ, ਲੱਗਦੇ ਹੱਥ ਅੱਡ ਹੋ ਜਿਓ, ਆਪਾਂ ਕੀ ਲੈਣਾ ਇਹਨਾਂ ਤੋਂ। ਚੁੱਪ ਕੀਤਾ ਗੁਰਮੀਤ ਦਾ ਭਾਈ ਸਭ ਕੁਝ ਸੁਣ ਰਿਹਾ ਸੀ, ਪਰ ਮਿੰਦੋ ਨੂੰ ਨਹੀਂ ਸੀ ਪਤਾ ਕਿ ਇਹ ਸਾਰੀਆਂ ਗੱਲਾਂ ਗੁਰਮੀਤ ਵੀ ਸੁਣ ਰਿਹਾ। ਉਹਨੂੰ ਬਹੁਤ ਗੁੱਸਾ ਆਇਆ, ਪਰ ਭਰੇ ਮਨ ਨਾਲ ਉਹ ਖੇਤ ਵੱਲ ਚਲਿਆ ਗਿਆ। ਮਿੰਦੋ ਦੇ ਮੂੰਹੋਂ ਸੁਣੀਆਂ ਗੱਲਾਂ ਗੁਰਮੀਤ ਦੇ ਦਿਲ ਤੇ ਵੱਜ ਰਹੀਆਂ ਸੀ, ਪਰ ਸੱਚ ਤਾਂ ਆਖਿਰ ਸੱਚ ਹੀ ਹੁੰਦਾ। ਗੁਰਮੀਤ ਨੂੰ ਪਤਾ ਲੱਗ ਚੁੱਕਿਆ ਸੀ ਕਿ ਮਿੰਦੋ ਜਾਣਬੁੱਝ ਕੇ ਹੀ ਮੈਨੂੰ ਸ਼ਿੰਦਰ ਦੇ ਨੇੜੇ ਨਹੀਂ ਸੀ ਲੱਗਣ ਦਿੰਦੀ। ਉਧਰ ਗੁਰਮੀਤ ਦੇ ਵੱਡੇ ਭਾਈ ਨੂੰ ਮਿੰਦੋ ਅੱਡ ਹੋਣ ਦੀ ਚੱਕ ਦੇ ਰਹੀ ਸੀ ਤਾਂ ਉਹਦੇ ਤੋਂ ਬਰਦਾਸ਼ਤ ਨਹੀਂ ਹੋਇਆ ਤੇ ਭਖੇ ਹੋਏ ਨੇ ਜ਼ੋਰ ਦੇ ਉਹਦੀ ਗੱਲ੍ਹ ਤੇ ਥੱਪੜ ਮਾਰਿਆ। ਮਿੰਦੋ ਨੇ ਉੱਥੇ ਹੀ ਪਿੱਟਣਾ ਸ਼ੁਰੂ ਕਰ ਦਿੱਤਾ, ਪਰ ਸ਼ਿੰਦਰ ਤੋਂ ਬਿਨਾਂ ਉਸਦੀ ਕਿਸੇ ਨੇ ਬਾਤ ਨਹੀਂ ਪੁੱਛੀ। ਸਮਾਂ ਬੀਤਦਾ ਗਿਆ। ਗੁਰਮੀਤ ਦੇ ਸੁਭਾਅ ਵਿੱਚ ਆਈ ਤਬਦੀਲੀ ਨੇ ਸ਼ਿੰਦਰ ਦਾ ਘਰ ਵਸਾ ਦਿੱਤਾ ਸੀ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਜਿਉਂ-ਜਿਉਂ ਗੁਰਵਿੰਦਰ ਵੱਡਾ ਹੋ ਰਿਹਾ ਸੀ, ਉਵੇਂ ਉਹਦਾ ਝੁਕਾਅ ਚਰਨੇ ਵੱਲ ਜ਼ਿਆਦਾ ਹੋਣ ਲੱਗਿਆ। ਨੈਬਾ ਹੁਣ ਕਦੇ ਕਦਾਈ ਹੀ ਖੇਤ ਜਾਂਦਾ। ਸਿਹਤ ਠੀਕ ਨਾ ਹੋਣ ਕਰਕੇ ਨਸੀਬ ਉਹਨੂੰ ਘਰੇ ਹੀ ਰੱਖਦੀ। ਸੰਤੋਖ ਤੇ ਬਲਵੀਰ ਦੋਹੇ ਭਾਈ ਖੇਤੀ ਦਾ ਕੰਮ ਸਾਂਭਦੇ। ਚਰਨੋਂ ਦਾ ਦਿਲ ਆਪਣੇ ਮੁੰਡੇ ਨਾਲ ਲੱਗਿਆ ਰਹਿੰਦਾ। ਬਲਵੀਰ ਨਾਲ ਸਰੀਰਕ ਸੰਬੰਧ ਕੋਈ ਬਹੁਤੇ ਚੰਗੇ ਨਹੀਂ ਸਨ, ਪਰ ਫਿਰ ਵੀ ਚਰਨੋਂ ਆਪਣੇ ਸਿਦਕ ਤੋਂ ਨਹੀਂ ਸੀ ਹਾਰੀ। ਗੁਰਵਿੰਦਰ ਸਕੂਲ ਵਿੱਚ ਲੱਗਣ ਜੋਗਾ ਸੀ। ਚਰਨਾ ਉਹਨੂੰ ਕਹਿ ਦਿੰਦਾ, ਓਏ ਸ਼ੇਰ ਬੱਗਿਆ, ਸਕੂਲ ਕਿੱਦਣ ਤੋਂ ਜਾਣ ਲੱਗਣਾ ਫਿਰ? ਗੁਰਵਿੰਦਰ, ਚਾਚਾ ਮੈਂ ਪੜ੍ਹ ਕੇ ਦੱਸ ਕੀ ਕਰਨਾ, ਖੇਤ ਹੀ ਬਾਪੂ ਨਾਲ ਰਿਹਾ ਕਰੂੰ। ਚਰਨਾ, ਨਾ ਪੁੱਤ, ਅੱਗੇ ਜ਼ਮਾਨਾ ਪੜ੍ਹਿਆ ਲਿਖਿਆ ਦਾ ਏ, ਤੂੰ ਹੁਣ ਪੜ੍ਹਨੇ ਲੱਗ ਜਾ, ਮੈਨੂੰ ਬਹੁਤ ਚੰਗਾ ਲੱਗੂਗਾ। ਗੁਰਵਿੰਦਰ, ਫਿਰ ਚਾਚਾ ਮੇਰੇ ਤੋਂ ਤੇਰੇ ਕੋਲ ਨਹੀਂ ਆਇਆ ਜਾਇਆ ਕਰਨਾ, ਤੈਨੂੰ ਪਤਾ ਵੀ ਮੇਰਾ ਤੇਰੇ ਬਿਨਾਂ ਉੱਕਾ ਹੀ ਜੀ ਨਹੀਂ ਲੱਗਦਾ। ਚਰਨੇ ਨੇ ਗੁਰਵਿੰਦਰ ਨੂੰ ਘੁੱਟ ਕੇ ਆਪਣੇ ਨਾਲ ਲਾ ਲਿਆ ਤੇ ਮੱਥਾ ਚੁੰਮ ਕਿਹਾ, ਤੇਰਾ ਚਾਚਾ ਹਮੇਸ਼ਾ ਤੇਰੇ ਨਾਲ ਆ। ਬਾਬਾ ਸੁਖਦੇਵ ਵੀ ਇਸ ਲੀਲਾ ਨੂੰ ਵੇਖ ਖੁਸ਼ ਸੀ ਕਿ ਨਸੀਬ ਦਾ ਮੁੰਡਾ ਚਰਨੇ ਦਾ ਬੜਾ ਤਿਉ ਕਰਦਾ, ਪਰ ਆਉਣ ਵਾਲੇ ਕੱਲ੍ਹ ਤੋਂ ਸਾਰੇ ਹੀ ਅਣਜਾਣ ਸਨ ਕਿ ਆਉਣ ਵਾਲਾ ਸਵੇਰਾ ਉਹਨਾਂ ਲਈ ਨਵੀਂ ਮੁਸੀਬਤ ਲੈ ਕੇ ਆ ਰਿਹਾ ਸੀ।
ਨਸੀਬ ਕੌਰ ਦਾ ਇੰਜ ਆਪਣੇ ਪਰਿਵਾਰ ਨੂੰ ਸਾਂਭਣਾ ਲੋਕਾਂ ਨੂੰ ਚੰਗਾ ਨਹੀਂ ਸੀ ਲੱਗ ਰਿਹਾ। ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਵੀ ਨਸੀਬ ਨੇ ਆਪਣੇ ਘਰ ਨੂੰ ਜੋੜੀ ਰੱਖਿਆ। ਨਸੀਬ ਦੇ ਮੁੰਡੇ ਦਾ ਵਾਰ-ਵਾਰ ਚਰਨੇ ਕੋਲ ਜਾਣਾ ਲੋਕਾਂ ਦੇ ਮੂੰਹ ਦੀ ਕਥਾ ਬਣਦਾ ਜਾ ਰਿਹਾ ਸੀ। ਵਿਹਲੜ ਲੋਕ ਇਸ ਦੇ ਗਲਤ ਅੰਦਾਜ਼ੇ ਲਗਾਉਂਦੇ ਕਿ ਜਿਵੇਂ ਗੁਰਵਿੰਦਰ ਚਰਨੇ ਕੋਲ ਰਹਿੰਦਾ, ਉਵੇਂ ਇਹ ਲੱਗਦਾ ਨਹੀਂ ਕਿ ਸੰਤੋਖ ਦਾ ਮੁੰਡਾ। ਨਸੀਬ ਦੇ ਕੰਨੀਂ ਇਹ ਖਬਰ ਪਈ ਤਾਂ ਉਹਦੀ ਸਿਹਤ ਤੇ ਕੋਈ ਅਸਰ ਨਾ ਹੋਇਆ। ਚਰਖਾ ਕੱਤਦੀ ਨਸੀਬ ਲੋਕਾਂ ਦੀਆਂ ਬਣਾਈਆਂ ਖੰਭਾਂ ਦੀਆਂ ਡਾਰਾਂ ਤੋਂ ਬਹੁਤ ਹੱਸਦੀ। ਕਦੇ-ਕਦਾਈ ਚਰਨੋਂ ਨੂੰ ਲੋਕਾਂ ਦੀ ਗੱਲ ਤੇ ਗੁੱਸਾ ਆਉਂਦਾ, ਪਰ ਨਿੱਘੇ ਸੁਭਾਅ ਦੀ ਨਸੀਬ ਉਹਨੂੰ ਚੁੱਪ ਕਰਵਾ ਦਿੰਦੀ। ਸੰਤੋਖ ਆਪਣੇ ਵੱਡੇ ਭਾਈ ਨੈਬੇ ਦਾ ਬਹੁਤ ਖਿਆਲ ਰੱਖਦਾ, ਕਿਉਂਕਿ ਜਦੋਂ ਦਾ ਨੈਬੇ ਨੂੰ ਦੌਰਾ ਪਿਆ ਸੀ ਤਾਂ ਸੰਤੋਖ ਤੇ ਬਲਵੀਰ ਨੈਬੇ ਨੂੰ ਇੱਕ ਪਲ ਵੀ ਅੱਖੋਂ ਓਹਲੇ ਨਹੀਂ ਸੀ ਹੋਣ ਦਿੰਦੇ। ਰਾਣੋ ਆਪਣੇ ਘਰ ਚੰਗੀ ਵਸਦੀ ਸੀ। ਫਸਲ ਭਾਵੇਂ ਮੀਂਹ ਪੈਣ ਕਰਕੇ ਘੱਟ ਹੁੰਦੀ ਸੀ, ਪਰ ਘਰ ਦਾ ਖਰਚਾ ਨਸੀਬ ਲੋਕਾਂ ਦੀਆਂ ਤਾਣੀਆਂ ਤੰਦ ਜਾਂ ਹੋਰ ਕੰਮ ਕਰ ਕੱਢਦੀ। ਨਸੀਬ ਦੀ ਜਿਉਂ-ਜਿਉਂ ਉਮਰ ਵਧਦੀ ਜਾ ਰਹੀ ਸੀ, ਉਵੇਂ ਉਹ ਹੋਰ ਜਵਾਨ ਹੋ ਰਹੀ ਸੀ। ਸੰਤੋਖ ਉਸ ਨੂੰ ਬਹੁਤ ਪਿਆਰ ਕਰਦਾ ਸੀ। ਝਿੜੀ ਵਿੱਚ ਜਾਂਦੀ ਨਸੀਬ ਜਦੋਂ ਚਰਨੇ ਕੋਲੋਂ ਲੰਘਦੀ ਤਾਂ ਅੰਦਰੋਂ ਅੰਦਰੀ ਉਹਦੇ ਵੈਰਾਗ ਜਿਹਾ ਉੱਠਦਾ ਤੇ ਸੋਚਦੀ, ਇਸ ਬੰਦੇ ਦੇ ਪੈਰੀਂ ਹੱਥ ਲਾਵਾਂ, ਐਨਾ ਧਰਮੀ ਬੰਦਾ ਮੈਂ ਦੁਨੀਆ 'ਚ ਨਹੀਂ ਵੇਖਿਆ। ਚਰਨਾ ਨਸੀਬ ਨੂੰ ਗੁਰਵਿੰਦਰ ਦੇ ਸਕੂਲ ਲਾਉਣ ਬਾਰੇ ਕਹਿੰਦਾ ਕਿ ਹੁਣ ਇਹ ਵੱਡਾ ਹੋ ਰਿਹਾ, ਸਕੂਲ 'ਚ ਨਾਂ ਦਾਖਲ ਕਰਵਾ ਦਿਓ। ਨਸੀਬ ਹੱਸ ਕੇ ਕਹਿ ਦਿੰਦੀ ਕਿ ਕਰਵਾ ਦੇਵਾਂਗੇ, ਕੋਈ ਗੱਲ ਨਹੀਂ। ਨਸੀਬ ਨੇ ਸੰਤੋਖ ਨੂੰ ਕਿਹਾ ਕਿ ਜਵਾਕ ਵਾਸਤੇ ਸ਼ਹਿਰੋਂ ਕਿਤਾਬ ਕਾਪੀ ਲਿਆ ਦਿਓ, ਨਾਲੇ ਸੌਦਾ ਖਤਮ ਹੋ ਗਿਆ, ਉਹ ਵੀ ਲੈ ਆਇਓ। ਸੰਤੋਖ, ਨਸੀਬ ਮੈਂ ਖੇਤ ਜਾਊਂਗਾ, ਤੂੰ ਇਉਂ ਕਰ ਬਲਵੀਰੇ ਨੂੰ ਭੇਜ ਦੇ ਸ਼ਹਿਰ, ਨਾਲੇ ਉਹ ਚਰਨੋਂ ਨੂੰ ਲੈ ਜਾਊਗਾ, ਸੂਟ ਸਾਟ ਲੈ ਆਊ ਹੋਰ ਵੀ ਵਿਚਾਰੀ। ਨਸੀਬ, ਗੱਲ ਤਾਂ ਠੀਕ ਆ ਤੇਰੀ, ਉਹਦੇ ਕਿਹੜਾ ਪੇਕੇ ਉਡੀਕਦੇ ਆ ਵਿਚਾਰੀ ਦੇ, ਚੱਲ ਸ਼ਹਿਰ ਗੇੜਾ ਕੱਢ ਆਊਗੀ। ਸੰਤੋਖ ਤੇ ਨੈਬਾ ਦੋਹੇ ਖੇਤ ਚਲੇ ਗਏ। ਬਲਵੀਰ ਤੇ ਚਰਨੋਂ ਸ਼ਹਿਰ ਨੂੰ ਜਾਣ ਵਾਲੀ ਬੱਸ ਉਡੀਕਣ ਲੱਗੇ। ਨੈਬਾ, ਓਏ ਸੰਤੋਖ, ਆਹਾ ਸਪਰੇ ਜੇ ਛਿੜਕਦੇ ਓਏ, ਵੇਖ ਨਰਮੇ ਤੇ ਸੁੰਡੀ ਜਿਹੀ ਲੱਗੀ ਪਈ ਆ। ਮੈਂ ਝਿੜੀ ਨੂੰ ਜਾਣਾ, ਨਸੀਬ ਕਹਿੰਦੀ ਸੀ ਗੁਰਵਿੰਦਰ ਉੱਥੇ ਆ, ਉਹਨੂੰ ਘਰੇ ਭੇਜ ਦਿਓ, ਨਾਲੇ ਮੈਨੂੰ ਟਾਈਫਾਇਡ ਜਿਹਾ ਲੱਗਦਾ, ਬਾਬੇ ਤੋਂ ਥੌਲਾ ਪਵਾ ਲਿਆਉਂਗਾ। ਨੈਬਾ ਝਿੜੀ ਵਾਲੇ ਡੇਰੇ ਚਲਿਆ ਗਿਆ। ਸੰਤੋਖ ਸਪਰੇਅ ਛਿੜਕਣ ਲੱਗ ਪਿਆ। ਤਪਦੇ ਸਿਖਰ ਦੁਪਹਿਰੇ ਨਾਲ ਸੰਤੋਖ ਦਾ ਸਿਰ ਘੁੰਮਣ ਲੱਗ ਪਿਆ। ਸੁੱਕਦੇ ਮੂੰਹ ਨੂੰ ਵੇਖ ਉਹ ਚਲਦੀ ਮੋਟਰ ਤੇ ਚਲਿਆ ਗਿਆ। ਪਾਣੀ ਨੂੰ ਵੇਖ ਉਹਦਾ ਦਿਲ ਕੀਤਾ ਕਿ ਉਹ ਡਿੱਗੀ ਵਿੱਚ ਨਹਾ ਲਵੇ। ਵੇਖਦਿਆਂ ਹੀ ਉਹ ਕੱਪੜਿਆਂ ਸਣੇ ਡਿੱਗੀ ਵਿੱਚ ਚਲਿਆ ਗਿਆ। ਅੰਤਾਂ ਦੀ ਗਰਮੀ ਤੇ ਪਾਣੀ ਵਿੱਚ ਬੈਠਿਆਂ ਸੰਤੋਖ ਨੂੰ ਕੁਝ ਆਰਾਮ ਮਿਲਿਆ। ਮੋਟਰ ਦਾ ਪਾਣੀ ਸਿੱਧਾ ਉਹਦੇ ਸਿਰ ਤੇ ਪੈ ਰਿਹਾ ਸੀ। ਥੋੜੇ ਕੁ ਟਾਈਮ ਬਾਅਦ ਜਦੋਂ ਸੰਤੋਖ ਉੱਠਣ ਲੱਗਿਆ ਤਾਂ ਉਹਦੇ ਤੋਂ ਉੱਠਿਆ ਨਾ ਗਿਆ, ਉਹਦਾ ਸਾਹ ਫੁੱਲ ਗਿਆ। ਉੱਪਰੋਂ ਸਿਰ 'ਚ ਡਿੱਗਦੇ ਪਾਣੀ ਨੇ ਉਸ ਨੂੰ ਬੇਹੋਸ਼ ਕਰ ਦਿੱਤਾ। ਨੈਬਾ ਡੇਰੇ 'ਚ ਗਿਆ ਤਾਂ ਚਰਨੇ ਨੇ ਉਹਨੂੰ ਰੋਕ ਲਿਆ ਕਿ ਘੜੀ ਪਲ ਆਰਾਮ ਕਰ ਲਾ, ਸਿਖਰ ਦੁਪਹਿਰਾ ਹੋਇਆ ਪਿਆ। ਖੇਤ ਦੇ ਆਸ-ਪਾਸ ਕੋਈ ਵੀ ਨਹੀਂ ਸੀ ਜਿਹੜਾ ਸੰਤੋਖ ਨੂੰ ਵੇਖਦਾ। ਸਾਰਾ ਦੁਪਹਿਰਾ ਢਲ ਗਿਆ। ਦਿਨ ਦੇ ਛਪਾ ਜਦੋਂ ਸੰਤੋਖ ਕਾ ਗੁਆਂਢੀ ਆਇਆ ਤਾਂ ਚਲਦੀ ਮੋਟਰ ਹੇਠ ਪਈ ਸੰਤੋਖ ਨੂੰ ਆਵਾਜ਼ ਮਾਰੀ, ਪਰ ਅੱਗੋਂ ਸੰਤੋਖ ਨੇ ਹੁੰਗਾਰਾ ਨਾ ਭਰਿਆ। ਤਾਂ ਗੁਆਂਢੀ ਨੇ ਕੋਲ ਜਾ ਕੇ ਵੇਖਿਆ, ਸੰਤੋਖ ਬੇਹੋਸ਼ ਪਿਆ ਸੀ, ਕੋਈ ਕੋਈ ਸਾਹ ਚੱਲਦਾ ਸੀ। ਰੌਲਾ ਪਾਇਆ ਤਾਂ ਨਾਲ ਦੇ ਸਾਰੇ ਗੁਆਂਢੀ ਇਕੱਠੇ ਹੋ ਗਏ। ਛੇਤੀ ਦਿਨੇ ਸੰਤੋਖ ਨੂੰ ਚੱਕ ਹਸਪਤਾਲ ਲੈ ਗਏ। ਘਰੇ ਕਿਸੇ ਨੂੰ ਕੁਝ ਵੀ ਨਹੀਂ ਪਤਾ ਸੀ। ਸਰਕਾਰੀ ਹਸਪਤਾਲ ਵਾਲਿਆਂ ਨੇ ਜਦੋਂ ਸੰਤੋਖ ਨੂੰ ਵੇਖਿਆ ਤਾਂ ਜਵਾਬ ਦੇ ਦਿੱਤਾ ਕਿ ਇਹਨੂੰ ਪੂਰੇ ਹੋਇਆਂ 2 ਘੰਟੇ ਹੋ ਚੁੱਕੇ ਆ। ਉਧਰ ਜਦੋਂ ਨਸੀਬ ਕੇ ਘਰੇ ਕਿਸੇ ਨੇ ਦੱਸਿਆ ਕਿ ਸੰਤੋਖ ਨੂੰ ਹਸਪਤਾਲ ਲੈ ਕੇ ਗਏ ਆ, ਪਤਾ ਨਹੀਂ ਕੀ ਹੋਇਆ ਬਾਈ ਨੂੰ, ਤਾਂ ਸਾਰਿਆਂ ਦੇ ਹੀ ਜਿਵੇਂ ਸਾਹ ਸੂਤ ਹੀ ਗਏ ਨਿਕਲ ਗਏ। ਨਸੀਬ ਨੂੰ ਕੁਝ ਨਹੀਂ ਸੀ ਸੂਝ ਰਿਹਾ ਤੇ ਸਿਰ ਤੇ ਚੁੰਨੀ ਰੱਖ ਉਹ ਵਾਹੋ ਦਾ ਬੱਗੇ ਕੇ ਘਰ ਗਈ। ਬੱਗੇ ਨੇ ਗੱਲ ਸੁਣਦਿਆਂ ਹੀ ਸਕੂਟਰ ਸਟਾਰਟ ਕੀਤਾ। ਹਜੇ ਗਲੀ ਦਾ ਮੋੜ ਹੀ ਮੁੜੇ ਸੀ ਕਿ ਬਿੰਦਰ ਨੇ ਕਿਹਾ ਕਿ ਸੰਤੋਖ ਨੂੰ ਪਿੰਡ ਲਈ ਆਉਂਦੇ ਆ। ਬਿੰਦਰ ਨੂੰ ਪਤਾ ਸੀ ਕਿ ਸੰਤੋਖ ਮਰ ਚੁੱਕਿਆ, ਪਰ ਉਹਨੇ ਨਸੀਬ ਨੂੰ ਕਿਹਾ ਕਿ ਬਾਈ ਘਰੇ ਜਾਓ, ਸੰਤੋਖ ਆ ਰਿਹਾ ਘਰੇ। ਆਂਢ ਗੁਆਂਢ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।